ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ, ਤੇ ਤੁਸੀਂ ਸਾਡੇ ਪਿੱਛੇ ਇੱਕ ਬੈਨਰ ਦੇਖ ਰਹੇ ਹੋ, ਤੇਰ੍ਹਵਾਂ ਵਿਸ਼ਾਲ ਭੰਡਾਰਾ। ਤੇ ਅੱਜ ਉਹ ਰੂਹਾਂ ਸਾਡੇ ਵਿੱਚ ਮੌਜੂਦ ਹੈ ਜਿਹੜੀ ਕਿ ਸੰਗਰੂਰ ਤੋਂ ਚੱਲ ਕੇ ਇਸ ਘਨੌਲੀ ਦੇ ਥਰਮਲ ਪਲਾਂਟ ਦਾ ਜਿਹੜਾ ਰਸਤਾ ਜਾਂਦਾ ਹੈ, ਉੱਥੇ ਲੰਗਰ ਲਗਾਇਆ ਜਾਂਦਾ ਔਰ ਲੰਗਰ ਵੀ ਜਿਹੜਾ ਵਾ ਕਮਾਲ ਲ- ਲੰਗਰ ਹੈ ਜਿਹੜਾ ਲਗਾਇਆ ਜਾਂਦਾ ਹੈ। ਜਿਵੇਂ ਕਿ ਅਨੇਕ ਪ੍ਰਕਾਰ ਦੀਆਂ ਮਾਤਾ ਦੇ ਨਰਾਤਿਆਂ ਦੇ ਵਿੱਚ ਲੰਗਰ ਲਾਉਂਦੇ ਆ, ਚਾਹੇ ਸਾਡੇ ਬਠਿੰਡੇ ਤੋਂ ਲੈ ਕੇ, ਚਾਹੇ ਬਰਨਾਲੇ ਤੋਂ ਲੈ ਕੇ, ਚਾਹੇ ਸੰਗਰੂਰ ਤੋਂ ਲੈ ਕੇ, ਮਾਤਾ ਨੈਣਾ ਦੇਵੀ ਦੇ ਰਸਤੇ ਵਿੱਚ ਅਨੇਕ ਪ੍ਰਕਾਰ ਦੇ ਜਿਹੜੇ ਲੰਗਰ ਪੈਂਦੇ ਆ। ਲੇਕਿਨ ਸੰਗਰੂਰ ਤੋਂ ਆ ਕੇ ਘਨੌਲੀ ਦੇ ਵਿੱਚ ਲੰਗਰ ਲਾਣਾ ਬਹੁਤ ਵੱਡੀ ਗੱਲ ਹੈ ਔਰ ਅਸੀਂ ਧੰਨਵਾਦ ਕਰਦੇ ਹਾਂ ਮੇਰੇ ਵੀਰਾਂ ਦਾ, ਪੂਰੀ ਕਮੇਟੀ ਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਸਾਡੇ ਲੋਕਲ ਸੇਵਾਦਾਰ ਹੈ, ਉਹਨਾਂ ਨੂੰ ਮੈਂ ਆਪਣੇ ਵੱਲੋਂ ਇੰਟਰਵਿਊ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਵੀ ਇੱਕ ਸੰਗਰੂਰ ਤੋਂ ਆ ਕੇ ਪਹਿਲਾਂ ਉਰੇ ਆ ਕੇ ਸੇਵਾ ਕਰਦੇ ਆ। ਅਸੀਂ ਜਿੱਥੇ ਹੋਰ ਪ੍ਰਕਾਰ ਦੇ ਹੋਲੇ ਮਹੱਲੇ ਤੇ ਜਾਂ ਮਾਤਾ ਨੈਣਾ ਦੇਵੀ ਦੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ, ਤਾਂ ਤੁਸੀਂ ਸੰਗਰੂਰ ਵਾਲੇ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਤਨ ਮਨ ਧਨ ਦੇ ਨਾਲ ਤੁਸੀਂ ਉਹਨਾਂ ਦੀ ਸੇਵਾ ਕਰੋ ਔਰ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਦੀ ਲੋੜ ਹੈ ਤਾਂ ਤੁਸੀਂ ਪੁੱਛੋ ਆ ਕੇ। ਲੇਕਿਨ ਬਹੁਤ ਵਧੀਆ ਸਾਡੇ ਵੀਰ ਹੋਣੀ ਹੈ, ਇਹਨਾਂ ਦਾ ਜਿਹੜਾ ਮਿੱਠ ਬੋਲਣਾ ਸੁਭਾਅ ਹੈ ਔਰ ਮਾਤਾ ਦੇ ਨਰਾਤਿਆਂ ਦੇ ਵਿੱਚ ਹਰ ਇੱਕ ਚੀਜ਼ ਅਸੀਂ ਦੇਖੀ ਹੈ, ਹਰ ਸਾਲ ਦੇਖਦੇ ਹਾਂ ਔਰ ਜਿਹੜੇ ਯਾਤਰੂ ਆ ਉਹਨਾਂ ਨੂੰ ਆਉਣ ਤੇ ਉਹਨਾਂ ਦੀ ਉਹ ਸੇਵਾ ਕਰਦੇ ਆ ਜਿਹੜੇ ਕਿ ਅਸੀਂ ਘਰ ਦੇ ਵਿੱਚ ਵੀ ਨਹੀਂ ਕਰ ਸਕਦੇ ਆ। ਖਾਣ ਤੋਂ ਲੈ ਕੇ ਦਵਾਈ ਦੀ ਮੈਡੀਕਲ ਸੈੱਟ ਤੋਂ ਲੈ ਕੇ ਉਹਨਾਂ ਦੀ ਮਾਲਸ਼ ਤੱਕ ਦੀ ਸਾਰੀ ਜਿਹੜੀ ਅਰੇਂਜਮੈਂਟ ਹੈ, ਸੌਣ ਤੱਕ ਆ ਜਿਹੜੇ ਅਰੇਂਜਮੈਂਟ ਆ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਕੀ ਵੇਰਵਾ ਵੇਰਵਾ ਹੈ, ਕਦੋਂ ਤੋਂ ਲੰਗਰ ਲਗਾਇਆ ਜਾਏਗਾ, ਕਦੋਂ ਕਦੋਂ ਉਹ ਜਿਹੜੀ ਕਦੀ ਕਿਹੜੀ ਗਤੀਵਿਧੀ ਕਰੋਗੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਅਹ ਵੀਰ ਜੀ, ਮਾਤਾ ਦੇ ਨਰਾਤੇ ਆ ਰਹੇ ਆ, ਤੁਹਾਡੇ ਜਿਹੜੇ ਲੰਗਰ ਹੈ, ਅਸੀਂ ਅਪੀਲ ਕਰਦੇ ਹਾਂ ਮਹਾਮਾਈ ਨੂੰ ਦਿਨ ਦੁੱਗਣੀ ਰਾਤ ਚੌਗਣੀ ਬਖਸ਼ਣ ਔਰ ਜਿਹੜੇ ਸਿਹਤ ਦੀ ਕਾਮਯਾਬੀ ਬਖਸ਼ਣ ਔਰ ਜਿਹੜੇ ਤੁਹਾਡੇ ਅ, ਦਾਨ ਦੇਣ ਵਾਲੇ ਸੱਜਣ ਹੈ ਉਹਨਾਂ ਨੂੰ ਵੀ ਮਾਤਾ ਹੋਰ ਵੱਧ ਚੜ੍ਹ ਕੇ ਸੇਵਾ ਦੇਣ ਤਾਂ ਕਿ ਜਿਹੜੇ ਤੁਹਾਡੇ ਲੰਗਰ ਨੂੰ ਵੱਧ ਚੜ੍ਹ ਕੇ ਉਹ ਲੰਗਰ ਦੇ ਵਿੱਚ ਸੇਵਾ ਕਰਨ। ਤੇ ਜਿਹੜੀ ਆਪਾਂ ਗੱਲ ਕਰੀਏ, ਕਦੋਂ ਤੋਂ ਤੇ ਛੜਾ ਛੜਾ ਲੰਗਰ ਹੈ ਉਹ ਸ਼ੁਰੂ ਕੀਤਾ ਜਾਊਗਾ?
ਵੀ ਜੀ ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਮਾਤਾ ਦੀ। ਜਿਹੜਾ ਇਹ ਲੰਗਰ ਆ ਵੀ ਜੀ, ਮਹਾਮਾਈ ਦੀ ਕਿਰਪਾ ਨਾਲ ਇੱਕ ਤਰੀਕ ਤੋਂ, ਇੱਕ ਅਗਸਤ ਤੋਂ ਸ਼ੁਰੂ ਹੋਣਾ ਤੇ ਬਾਰਾਂ ਅਗਸਤ ਨੂੰ ਸੰਪੂਰਨ ਹੋ ਜਾਣਾ ਹੈ।
ਜੀ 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 ਜੀ
ਬਾਰਾਂ ਅਗਸਤ ਨੂੰ ਮਹਾਮਾਈ ਦਾ ਜਾਗਰਣ ਰੱਖਿਆ ਹੋਇਆ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਸਾਰੀ ਸੰਗਤ ਨੂੰ ਤੇ ਨਿੱਘਾ ਜੀ ਆਇਆਂ ਨੂੰ ਸਾਰਿਆਂ ਨੂੰ।
ਜੀ ਤੇ ਉਹਦੇ ਵਿੱਚ ਕਿਹੜਾ ਕਲਾਕਾਰ ਤੁਹਾਡੇ ਵੱਲੋਂ ਜਿਹੜਾ ਆ ਆ ਰਿਹਾ ਜੀ?
ਉਹਦੇ ਲਈ ਬੜੇ ਜਾਣੇ ਅ, ਪਹਿਚਾਨੇ ਸਿੰਗਰ ਨੇ ਜਿਹੜੇ ਸਾਡੇ ਹੈਗੇ ਆ ਜੀ, ਉਹ ਆਪਣੇ ਅ, ਵਿਕਰਮ ਰਠੌਰ ਜੀ।
ਅੱਛਾ।
ਨਿ- ਨ- ਤਕਰੀਬਨ ਤੁਸੀਂ ਉਹਨਾਂ ਦੀਆਂ ਕੈਸਟਾਂ ਵੀ ਦੇਖੀਆਂ ਆਈਆਂ ਹੋਈਆਂ, YouTube ਤੇ ਵੀ ਤੁਸੀਂ ਸਰਚ ਕਰੋਗੇ ਤੁਹਾਨੂੰ ਕਾਫੀ ਕੰਟੈਂਟ ਮਿਲ ਜਾਣਾ ਉਹਨਾਂ ਦਾ, ਤੇ ਕਾਫੀ ਅੱਛੇ ਸਿੰਗਰ ਨੇ।
ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ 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 ਠੀਕ ਹੈ।
ਤੇ ਗੁਣ
ਤੇ ਜਿਹੜਾ ਜਾਗਰਣ ਦਾ ਜਿਹੜਾ ਤੁਹਾਡਾ ਸਮਾਂ ਹੋਏਗਾ, ਕਿੰਨੇ ਤੋਂ ਕਿੰਨੇ ਵਜੇ ਦਾ ਹੋਏਗਾ ਜੀ?
ਰਾਤੀ ਨੌ ਕੁ ਵਜੇ ਜੋਤ ਪ੍ਰਚੰਡ ਹੁੰਦੀ ਜੀ ਮਹਾਮਾਈ ਦੀ, ਤੇ ਰਾਤ ਨੌ ਵਜੇ ਤੋਂ ਲਾ ਕੇ ਅ, ਸਵੇਰ ਤੱਕ ਪੰਜ ਛੇ ਵਜੇ ਤੱਕ ਜਿਹੜਾ ਮਹਾਮਾਈ ਦਾ ਗੁਣਗਾਨ ਚੱਲੇਗਾ।
ਜੀ ਜੀ ਜੀ। ਤੇ ਅ, ਇਸ ਤੋਂ ਇਲਾਵਾ ਜਿਹੜੇ ਸਾਡੇ ਇਲੋ- ਇਲਾਕੇ ਦੇ ਜਿਹੜੇ ਆ ਸੇਵਾਦਾਰ ਆ, ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਅ, ਤੁਹਾਡੇ ਇਲਾਕੇ ਦਾ ਬਹੁਤ ਸਹਿਯੋਗ ਹੈ ਜੀ ਸਾਨੂੰ, ਵਿਸ਼ੇਸ਼ ਤੌਰ ਤੇ ਤੁਹਾਡੇ ਘਨੌਲੀ ਪਿੰਡ ਹੋ ਗਿਆ, B B M B thermal plant ਵਾਲੇ ਹੋ ਗਏ, ਤੇ ਨੂੰਹ ਕਲੋਨੀ ਵਾਲੇ ਹੋ ਗਏ, ਬਹੁਤ ਵਧੀਆ ਸਹਿਯੋਗ ਆ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਪੋਸੀਬਲ ਹੋ ਪਾਉਂਦਾ।
ਜੀ ਹੂੰ
ਸਾਡੇ ਇਕੱਲਿਆਂ ਦੇ ਵਿੱਚ ਇਹ ਸ਼ਮਤਾ ਨਹੀਂ ਹੈਗੀ ਵੀ ਐਡੀ ਦੂਰੋਂ ਆ ਕੇ ਅਸੀਂ ਇੰਨਾ ਵੱਡਾ ਭੰਡਾਰਾ ਸੰਚਾਲਨ ਕਰ ਪਾਈਏ। ਮਹਾਮਾਈ ਦੀ ਕਿਰਪਾ ਤੇ ਇਹਨਾਂ ਸਾਰੇ ਲੋਕਾਂ ਦਾ ਸਹਿਯੋਗ ਆ, ਜੋ ਕੋਈ ਕੋਈ ਸੇਵਾ ਕਰਦਾ ਹੋ ਰਿਹਾ ਕਿ ਸਾਨੂੰ ਤਾਂ ਈਵਨ ਸੇਵਾ ਕਰਨ ਦਾ ਮੌਕਾ ਵੀ ਨਹੀਂ ਮਿਲਦਾ। ਸੇਵਾ ਜੋ ਹੁੰਦੀ ਆ ਉਹ ਤੁਹਾਡੇ ਇੱਥੇ ਲੋਕਲ ਲੋਕਾਂ ਰਾਹੀਂ ਹੀ ਹੁੰਦੀ ਆ ਜ਼ਿਆਦਾਤਰ। ਤੇ ਸਾਡੀ ਅਪੀਲ ਇਹੀ ਆ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਸੇਵਾ ਵਿੱਚ ਹਿੱਸਾ ਲਓ ਤੇ ਜਿੰਨਾ ਹੋ ਸਕੇ ਇਹ ਤੁਹਾਡੀ ਵੀਡੀਓ ਨੂੰ ਵੀਰ ਜੀ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ, ਸੰਗਤ ਨੂੰ ਪਤਾ ਲੱਗ ਸਕੇ ਕਿ ਇੱਕ ਤਰੀਕ ਤੋਂ ਜਿਹੜਾ ਸੰਗਰੂਰ ਵਾਲਾ ਲੰਗਰ ਆ ਇਹ ਇੱਥੇ ਸ਼ੁਰੂ ਹੋਣ ਜਾ ਰਿਹਾ ਮਹਾਮਾਈ ਦੀ ਕਿਰਪਾ ਨਾਲ, ਤੇ ਤਾਂ ਕਿ ਜੋ ਸੰਗਤ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾ ਸਕੇ।
ਜੀ, ਤੇ ਮੈਂ ਇੱਕ ਗੱਲ ਖਾਸ ਕਰਕੇ ਕਰਾਂਗਾ, ਜਿਹੜੇ ਸੰਗਰੂਰ ਵਾਲੇ ਆ ਇਹ ਖਾਣ ਪੀਣ ਦੇ ਸ਼ੌਕੀਨ ਬਹੁਤ ਹੈ ਤੇ ਅਸੀਂ ਆਮ ਲੰਗਰਾਂ ਦੇ ਵਿੱਚ ਦੇਖਦੇ ਆ, ਜਿਵੇਂ ਕਿ ਦਾਲ ਪ੍ਰਸ਼ਾਦਾ ਜਿਹੜੇ ਸਾਰੇ ਲੰਗਰਾਂ ਦੇ ਵਿੱਚ ਮਿਲਦਾ, ਤੁਹਾਡੇ ਵਿੱਚ ਤੁਸੀਂ ਕੀ ਖਾਸੀਅਤ ਜਿਹੜੀ ਦਿੰਦੇ ਆ ਤਾਂ ਕਿ ਜਿਹੜੀ ਸੰਗਤ ਆ ਹੋਰ ਲੰਗਰਾਂ ਨੂੰ ਛੱਡ ਕੇ ਤੁਹਾਡੇ ਲੰਗਰ ਦੇ ਵਿੱਚ ਪਹੁੰਚਦੀ ਹੈ, ਕੀ ਖਾਸੀਅਤ ਆ?
ਬਸ ਸਾਡਾ ਪਰਪਜ਼ ਇਹੀ ਹੁੰਦਾ ਜੀ ਕੁਛ ਐਕਸਟਰਾ ਕੁਛ ਕਰਨ ਦਾ ਥੋੜ੍ਹਾ ਬਹੁਤ, ਕਿਉਂਕਿ ਦੇਖੋ ਲੰਗਰ ਦਾਲ ਪ੍ਰਸ਼ਾਦਾ ਸਭ ਕਿਤੇ ਬਣਦਾ ਤੇ ਬਹੁਤ ਅੱਛਾ ਹੁੰਦਾ ਦਾਲ ਪ੍ਰਸ਼ਾਦਾ ਲੰਗਰ ਦਾ, ਕਿਤੇ ਕੋਈ ਬੁਰਾਈ ਨਹੀਂ ਆ। ਪਰ ਸਾਨੂੰ ਥੋੜ੍ਹਾ ਜਿਹਾ ਇਹ ਹੁੰਦਾ ਵੀ ਜਿੱਥੇ ਸੰਗਤ ਕਈ ਦਿਨਾਂ ਤੋਂ ਪੈਦਲ ਚੱਲੇ ਹੋਏ ਆ ਲੋਕੀ, ਥੋੜ੍ਹਾ ਜਿਹਾ ਡਿਫਰੈਂਟ ਮਿਲ ਜਾਂਦਾ। ਅੱਜ ਦੇ ਉਹਦੇ ਯੁੱਗ ਦੇ ਵਿੱਚ ਜਿਹੜਾ ਜੀਭ ਦਾ ਸਵਾਦ ਵੀ ਥੋੜ੍ਹਾ ਜ਼ਰੂਰੀ ਆ।
ਕੀ ਕੀ ਤੁਸੀਂ ਦਿੰਦੇ ਆ ਉਹਨਾਂ ਨੂੰ?
ਜੋ ਮਹਾਮਾਈ ਦੀ ਇੱਛਾ ਹੋ ਜਾਵੇ ਜੀ। ਬਾਕੀ ਸਵੇਰੇ ਸਾਡਾ ਪਰਾਂਠਾ ਚੱਲਦਾ ਜੀ, ਦਿਨ ਵਿੱਚ ਸਬਜ਼ੀ ਰੋਟੀ, ਤੇ ਉਹ ਤੋਂ ਬਾਅਦ ਸਾਡੀ ਇੱਕ ਸਪੈਸ਼ਲ ਸਟਾਲ ਹੁੰਦੀ ਆ, ਚਾਰ ਵਜੇ ਤੋਂ ਲੈ ਕੇ ਛੇ ਸੱਤ ਵਜੇ ਤੱਕ ਚੱਲਦੀ ਆ ਮਹਾਮਾਈ ਦੀ ਅੱਗ ਨਾਲ।
ਸਟਾਲ ਦੇ ਵਿੱਚ ਕੀ ਕੀ ਦਿੰਦੇ ਤੁਸੀਂ?
ਸਟਾਲ ਦੇ ਵਿੱਚ ਵੀਰ ਜੀ ਸਮੋਸੇ, ਨਿਊਡਲ, ਟਿੱਕੀ, ਦਹੀਂ ਭੱਲੇ, ਆਈਸਕ੍ਰੀਮ ਤੇ ਕੇਸਰ ਵਾਲਾ ਦੁੱਧ, ਜੋ ਜਿੱਦਾਂ ਦੀ ਕਿਸੇ ਦੀ ਬਹੁਤ ਸੰਗਤ ਆਉਂਦੀ ਹੈ ਕਿ ਸਾਡੇ ਵੱਲੋਂ ਆਹ ਸਟਾਲ ਲਾ ਦਿਓ। ਹੁਣ ਤਾਂ ਇੰਨਾ ਸਹਿਯੋਗ ਹੋ ਗਿਆ ਇੱਥੇ ਦੇ ਲੋਕਾਂ ਦਾ ਕਿ ਸਾਨੂੰ ਆ ਕੇ ਦੱਸਦੇ ਆ ਵੀ ਸਾਡੇ ਕਣੀ ਆਹ ਚੀਜ਼ ਲਗਵਾਓ ਤੁਸੀਂ। ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਉਹਨਾਂ ਸਾਰੇ ਭੈਣਾਂ ਭਾਈਆਂ ਦਾ ਜੋ ਸਾਨੂੰ ਲੰਗਰ ਵਿੱਚ ਸਹਿਯੋਗ ਕਰਦੇ ਆ। ਤੇ ਵਿਸ਼ੇਸ਼ ਤੌਰ ਤੇ ਮਤਲਬ ਦਿਲੋਂ ਸਾਡੀ ਸਾਰੀ ਟੀਮ ਜਿਹੜੀ ਲੰਗਰ ਕਮੇਟੀ ਆ, ਉਹ ਘਨੌਲੀ ਪਿੰਡ ਦਾ, ਨੂਹੋਂ ਕਲੋਨੀ ਨੂਹੋਂ ਕਲੋਨੀ, ਥਰਮਲ ਪਲਾਂਟ ਤੇ ਬੀਬੀਐਮਬੀ, ਕਿਉਂਕਿ ਇਹਨਾਂ ਦੇ ਥਰੂ ਸਾਨੂੰ ਇੰਨੀ ਮਤਲਬ ਹੈਲਪ ਮਿਲਦੀ ਆ ਵੀ ਲਫ਼ਜ਼ਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਅਸੀਂ ਦਿਲੋਂ ਆਭਾਰੀ ਹਾਂ ਇਹਨਾਂ ਦੇ, ਬਹੁਤ ਧੰਨਵਾਦੀ ਹਾਂ।
ਤੇ ਮੈਂ ਇੱਕ ਵੀਰ ਨਾਲ ਗੱਲ ਸ਼ੇਅਰ ਕੀਤੀ ਸੀ ਨਾ, ਸਪੈਸ਼ਲ ਜਿਹੜਾ ਸਟਾਲ ਲਾਇਆ ਜਾਂਦਾ ਜਿਹਦੇ 'ਚ ਮੂੰਹ ਦੇ ਵਿੱਚ ਸਵਾਦ ਆ ਜਾਂਦਾ। ਆਪਾਂ ਗੱਲ ਕਰੀਏ ਸਮੋਸੇ, ਨਿਊਡਲ, ਟਿੱਕੀਆਂ, ਡੋਸਾ, ਹਰ ਇੱਕ ਆਈਟਮ ਜਿਹੜੀ ਆ ਉਹ ਹਰ ਰੋਜ਼ ਆ ਜਿਹੜੀ ਲਾਈ ਜਾਂਦੀ ਆ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਜਿੱਥੇ ਲੰਗਰ ਛਕਦੇ ਆ ਤੁਸੀਂ ਜ਼ਰੂਰ ਉਰੇ ਲੰਗਰ ਛਕੋ, ਲੇਕਿਨ ਜਿਹੜੀ ਮਨੁੱਖਤਾ ਦੀ ਸੇਵਾ ਆਪਾਂ ਕਰਨ ਆਏ ਹੋਏ ਆ, ਕਦੋਂ ਵੀ ਕਿਸੇ ਵੀ ਚੀਜ਼ ਦੇ ਵਿੱਚ ਲੰਗਰ ਆਪਾਂ ਛਕਦੇ ਆ ਤਾਂ ਉੱਥੇ ਕੁਛ ਨਾ ਕੁਛ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ। ਜਿਵੇਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਵੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਸਟਾਲ ਹੈ, ਕੌਣ ਲਗਾ ਰਿਹਾ, ਸਿਰਫ ਸਾਡਾ ਤਾਂ ਨਾਂ ਹੀ ਲੱਗਦਾ, ਲੇਕਿਨ ਨਾਂ ਇੱਕ ਬਹੁਤ ਵੱਡੀ ਚੀਜ਼ ਹੈ। ਸੰਗਰੂਰ ਤੋਂ ਆ ਕੇ ਉਰੇ ਲੰਗਰ ਲਾਣਾ, ਔਰ ਦੇਖੇ ਤੁਸੀਂ ਤੇਰ੍ਹਵਾਂ ਭੰਡਾਰਾ ਜਿਹੜਾ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵੱਡਾ ਵਿਸ਼ਾਲ ਦੇ ਰੂਪ ਦੇ ਵਿੱਚ ਉੱਪਰ ਤੋਂ ਉੱਪਰ ਜਾ ਰਿਹਾ, ਸੰਗਤ ਵੀ ਜੁੜ ਰਹੀ ਹੈ ਔਰ ਲੋਕਲ ਜਿਹੜੇ ਸਾਡੇ ਸੇਵਾਦਾਰ ਹੈ।
ਉਹਨਾਂ ਨੂੰ ਇੱਕ ਸ਼ੌਂਕ ਹੁੰਦਾ ਹੈ ਵੀ ਸੰਗਰੂਰ ਵਾਲੇ ਨਾਲ ਆਏ ਜਾਂ ਹੋਰ ਵੀ ਲੰਗਰ ਦੇ ਵਿੱਚ ਲੱਗਦੇ ਆ, ਲੇਕਿਨ ਵਿਸ਼ੇਸ਼ ਤੌਰ ਤੇ ਅੱਜ ਵੀ ਅਸੀਂ ਜਦੋਂ ਉਰੇ ਪਹਿਲਾਂ ਮੀਟਿੰਗ ਹੋਈ ਹੈ, ਉਹਦੇ ਵਿੱਚ ਕਾਫੀ ਜਿਹੜੀ ਹੈ ਸੰਗਤ ਇਕੱਠੀ ਹੋਈ ਹੈ। ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹੈ ਔਰ ਅਸੀਂ ਫਿਰ ਮਾਤਾ ਨੂੰ ਅੱਗੇ ਅਪੀਲ ਕਰਦੇ ਹਾਂ ਵੀ ਉਹਨਾਂ ਦੇ ਉੱਤੇ ਮਾਤਾ ਇੱਦਾਂ ਹੀ ਕਿਰਪਾ ਰੱਖੇ, ਕਿਉਂਕਿ ਇੰਨੀ ਦੂਰ ਤੋਂ ਆ ਕੇ ਉਰੇ ਲੰਗਰ ਲਾਣਾ ਜੇ ਆਪਾਂ ਗੱਲ ਕਰੀਏ ਬਹੁਤ ਔਖਾ ਜਿਹਾ। ਵੀਰ ਜੀ, ਜੇ ਆਪਾਂ ਸਹਿਯੋਗ ਦੇ ਲੋਕਲ ਦਾ ਨਾਮ ਮਿਲੀਏ ਜੀ।
ਨਹੀਂ ਸਹਿ- ਅਹ ਨਾ ਬਿਲਕੁਲ ਜੀ, ਜੇ ਲੋਕਲ ਦਾ ਸਹਿਯੋਗ ਨਾ ਹੋਵੇ ਤਾਂ ਪੋਸੀਬਲ ਨਹੀਂ ਹੈ ਜੀ, ਕਿਉਂਕਿ ਦੇਖੋ ਜਲ ਦਾ ਪ੍ਰਬੰਧ, ਇਲੈਕਟ੍ਰੀਸਿਟੀ ਦਾ, ਲੱਕੜ ਦਾ, ਬਾਲਣ ਦਾ, ਬਾਕੀ ਸੰਗਤ ਜੋ ਆਉਂਦੇ ਆ ਰੋਟੀ ਬਣਾਉਣ ਲਈ ਆਉਂਦੇ ਆ, ਬਰਤਨ ਦੀ ਸੇਵਾ ਲੈਂਦਾ ਕੋਈ ਕਿਵੇਂ ਦੀ, ਕੋਈ ਸਾਫ ਸਫਾਈ ਦੀ ਸੇਵਾ ਲੈਂਦੇ ਆ, ਮਤਲਬ ਪੋਸੀਬਲ ਨਹੀਂ, ਕਿਉਂਕਿ ਸਾਡੀ ਟੀਮ ਦੇ ਦਸ ਗਿਆਰਾਂ ਕੁ ਅਸੀਂ ਮੈਂਬਰ ਆ ਤੇ ਦਸ ਗਿਆਰਾਂ ਬੰਦੇ ਨਾਲ ਇੰਨਾ ਵੱਡਾ ਭੰਡਾਰਾ ਪੋਸੀਬਲ ਨਹੀਂ ਹੈ ਵੀਰ ਜੀ।
ਜੀ ਜੀ ਜੀ।
ਜਿਹੜੀ ਲੋਕੈਲਿਟੀ ਹੈ ਇੱਥੇ ਦੀ, ਉਹਨਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਇਸ ਚੀਜ਼ ਨੂੰ ਸੁਪਨਾ ਨਹੀਂ ਲਿਆ ਜਾ ਸਕਦਾ ਇਸ ਚੀਜ਼ ਦਾ, ਤੇ ਅਸੀਂ ਬਹੁਤ ਦਿਲੋਂ ਸਾਡੀ ਸਾਰੀ ਟੀਮ ਇਸ ਲਈ ਬਹੁਤ ਧੰਨਵਾਦੀ ਆ।
ਤੇ ਇੱਕ ਖਾਸੀਅਤ ਮੈਂ ਇਸ ਲੰਗਰ ਦੀ ਕਰਾਂਗਾ, ਜਦੋਂ ਵੀ ਅਸੀਂ ਇਸ ਲੰਗਰ ਦੇ ਉੱਤੇ ਪਹੁੰਚੇ ਆ, ਜਦੋਂ ਅਸੀਂ ਮਾਤਾ ਦੀ ਜੋਤ ਉੱਤੇ ਨਤਮਸਤਕ ਹੁੰਦੇ ਆ, ਤਾਂ ਸਾਨੂੰ ਉਹ ਦਰਸ਼ਨ ਦੇਖਣ ਨੂੰ ਮਿਲਦੇ ਆ ਜਿਹੜੇ ਆਪਾਂ ਮਾਤਾ ਨੈਣਾ ਦੇਵੀ ਦੇ ਉੱਤੇ ਜਾ ਕੇ ਕਰਦੇ ਆ। ਉਸ ਜੋਤੀ ਦੇ ਵਿੱਚੋਂ ਮਾਤਾ ਨੈਣਾ ਦੇਵੀ ਦੇ ਦਰਸ਼ਨ, ਮੈਂ ਇਹ ਗੱਲ ਕਹਿਣ ਵਿੱਚ ਗੁਰੇਜ਼ ਨਹੀਂ ਕਰਾਂਗਾ ਵੀ ਕਦੀ ਕਦੀ ਹੁੰਦੇ, ਇਹ ਇਹ ਗੱਲ ਨਹੀਂ ਹੈਗੀ। ਤੁਸੀਂ ਜਦੋਂ ਆਉਂਗੇ ਤਾਂ ਤੁਹਾਨੂੰ ਮਾਤਾ ਨੈਣਾ ਦੇਵੀ ਦੇ ਦਰਸ਼ਨ ਉਸ ਜੋਤੀ ਦੇ ਵਿੱਚੋਂ ਖੁਦ ਡੇਲੀ ਹੁੰਦੇ ਆ। ਇਹ ਇੱਕ ਬਹੁਤ ਵੱਡੀ ਗੱਲ ਹੈ। ਸੁਚਮ ਦੇ ਨਾਲ ਜਿਹੜੇ ਲੰਗਰ ਚੱਲਦੇ ਆ ਜਾਂ ਸ਼ਰਧਾ ਭਾਵਨਾ ਦੇ ਨਾਲ ਲੰਗਰ ਚੱਲਦੇ ਆ, ਮਾਤਾ ਉੱਥੇ ਆਪ ਬਿਰਾਜਮਾਨ ਹੁੰਦੀ ਆ ਕੇ। ਤੇ ਇਸ ਲੰਗਰ ਦੇ ਵਿੱਚ ਬਹੁਤ ਖਾਸੀਅਤ ਇਸ ਚੀਜ਼ ਨੂੰ ਦੇਖਣ ਨੂੰ ਮਿਲੀ ਹੈ, ਜਿੱਥੇ ਰੂਹ ਦੀ ਖੁਰਾਕ ਮਿਲਦੀ ਹੈ, ਤਨ ਦੀ ਖੁਰਾਕ ਮਿਲਦੀ ਹੈ, ਤੇ ਉਸ ਤੋਂ ਬਾਅਦ ਜਿਹੜੀ ਮਾਨਸਿਕ ਆ ਜਿਹੜੀ ਖੁਰਾਕ ਹੈ, ਇੱਕ ਜਿਹੜੇ ਉਰੇ ਸੇਵਾ ਕਰਦੇ ਆ, ਜਿਵੇਂ ਕਿ ਮੰਨ ਲਓ ਪਹਿਲੀ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਜੇ ਇਹ ਲੰਗਰ ਚੱਲਦਾ, ਉਹਦੇ ਵਿੱਚ ਸੰਗਤ ਹੈ, ਉਹਨਾਂ ਦੀ ਸੇਵਾ ਕਰਨੀ ਹੈ, ਉਹ ਮਾਤਾ ਨੈਣਾ ਦੇਵੀ ਦਰਬਾਰ 'ਤੇ ਨਹੀਂ ਜਾ ਸਕਦੇ। ਲੇਕਿਨ ਮਹਾਮਾਈ ਦੀ ਏਡੀ ਅਪਾਰ ਕਿਰਪਾ ਹੈ, ਇਸ ਜੋਤੀ ਦੇ ਵਿੱਚੋਂ ਡੇਲੀ ਦੇ ਡੇਲੀ ਮਾਤਾ ਨੈਣਾ ਦੇਵੀ ਦੇ ਦਰਸ਼ਨ ਹੁੰਦੇ ਆ। ਭਾਜੀ, ਮੈਂ ਝੂਠ ਤਾਂ ਨਹੀਂ ਗੱਲ ਕਹੀ?
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਮਹਾਮਾਈ ਦਰਸ਼ਨ ਦਿੰਦੀ ਹੈ ਜੀ, ਜਿਹੀ ਜੀ ਕਿਸੇ ਦੀ ਆਸਥਾ ਉਸ ਤਰ੍ਹਾਂ ਉਹਨੂੰ ਦਰਸ਼ਨ ਹੁੰਦੇ ਆ। ਬਾਕੀ ਗੱਲ ਆਸਥਾ ਦੇ ਵੀਰ ਜੀ, ਜਿੰਨੀ ਆਸਥਾ ਨਾਲ ਸ਼ਰਧਾ ਨਾਲ ਤੁਸੀਂ ਆਓਗੇ, ਇੱਥੋਂ ਖਾਲੀ ਕੋਈ ਨਹੀਂ ਗਿਆ, ਨਾ ਹੀ ਕੋਈ ਜਾਵੇਗਾ। ਇਹ ਅਸੀਂ ਕਿਉਂਕਿ ਸਾਡੇ ਨਾਲ ਆਪਣੇ ਨਾਲ ਸਾਰਿਆਂ ਨਾਲ ਸੰਗਤ ਨਾਲ ਸਾਰਿਆਂ ਨਾਲ ਬੀਤੀ ਹੋਈਆਂ ਗੱਲਾਂ ਨੇ, ਹੁਣ ਬਹੁਤਾ ਬਖਾਨ ਨਹੀਂ ਕਰ ਸਕਦੇ ਇਹਨਾਂ ਗੱਲਾਂ ਦਾ, ਤੇ ਪਰ ਇੱਥੇ ਆਓਗੇ ਤੇ ਬਸ ਸਾਕਸ਼ਾਤ ਮਹਾਮਾਈ ਬਿਰਾਜਮਾਨ ਆ ਇੱਥੇ। ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਆਓ, ਦਰਸ਼ਨ ਕਰੋ ਮਹਾਮਾਈ ਦੇ, ਲਾਭ ਲਓ। ਇੱਥੇ ਤੁਹਾਡੇ ਪਿੰਡ ਦੇ ਵਿੱਚ ਮਹਾਮਾਈ ਬਿਰਾਜਮਾਨ ਹੁੰਦੀ ਆ, ਅਖੰਡ ਜੋਤ ਚੱਲਦੀ ਮਹਾਮਾਈ ਦੀ ਬਾਰਾਂ ਦਿਨ। ਤੇ ਬਸ ਇੰਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਜੈ ਮਾਤਾ ਦੀ ਕਹਿਣਾ ਜੀ।
ਦੁਬਾਰੇ ਫਿਰ ਬੇਨਤੀ ਕਰਦੇ ਹਾਂ ਪਹਿਲੀ ਤਰੀਕ ਤੋਂ, ਪਹਿਲੀ ਅਗਸਤ ਦੋ ਹਜ਼ਾਰ ਚੌਵੀ ਤੋਂ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਤੱਕ ਮਹਾਮਾਈ ਦੇ ਜਿਹੜੇ ਨਰਾਤੇ ਚੱਲ ਰਹੇ ਆ, ਉਹਦੇ ਵਿੱਚ ਸੰਗਰੂਰ ਵਾਲੇ ਵੱਲੋਂ ਘਨੌਲੀ ਤੋਂ ਜਿਹੜਾ ਨਹਿਰ ਵਾਲਾ ਰਸਤਾ ਜਾਂਦਾ ਹੈ, ਜਿੱਥੇ ਕਿ ਨਹਿਰ ਨੂੰ ਥਰਮਲ ਪਲਾਂਟ ਨੂੰ ਜਿਹੜਾ ਪਾਣੀ ਜਾਂਦਾ ਹੈ, ਉੱਥੇ ਹੀ ਸਥਾਨ ਦੇ ਉੱਤੇ ਤੇਰ੍ਹਵਾਂ ਭੰਡਾਰਾ ਜਿਹੜਾ ਲੱਗਣ ਜਾ ਰਿਹਾ। ਤੇ ਦੁਬਾਰੇ ਫੇਰ ਬੇਨਤੀ ਕਰਾਂਗੇ, ਤਨ ਮਨ ਧਨ ਦੇ ਨਾਲ ਤੁਸੀਂ ਜ਼ਰੂਰ ਸੇਵਾ ਕਰੋ ਤਾਂ ਕਿ ਇਹਨਾਂ ਨੂੰ ਆਪਣਾ ਪੂਰਾ ਸਹਿਯੋਗ ਦਿਓ। ਇਹਨਾਂ ਨੂੰ ਇਹ ਨਾ ਲੱਗੇ ਵੀ ਅਸੀਂ ਆਪਣੇ ਘਰ ਬੈਠੇ ਆ ਜਾਂ ਅਸੀਂ ਸੰਗਰੂਰ ਤੋਂ ਰੋਪੜ ਦੇ ਘਨੌਲੀ ਇਲਾਕੇ ਦੇ ਵਿੱਚ ਬੈਠੇ, ਕੋਈ ਘਾਟ ਮਹਿਸੂਸ ਨਾ ਹੋਵੇ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।
ਜੈ ਮਾਤਾ ਦੀ।
ਜੈ ਮਾਤਾ ਦੀ।